ਬਦਾਮ ਦੀਆਂ ਕਿਹੜੀਆਂ ਦੋ ਕਿਸਮਾਂ ਜਿਹੜੀਆਂ ਆਪਾਂ ਪੰਜਾਬ ਦੇ ਵਿੱਚ ਉਗਾ ਸਕਦੇ ਹਾਂਗੇ, ਉਹਨਾਂ ਬਾਰੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇੱਕ ਮੁੱਖ ਗੱਲ ਇਹ ਕਿ ਬਦਾਮ ਤੇ ਆੜੂ ਦੇ ਵਿੱਚ ਆਪਾਂ ਅੰਤਰ ਕਿਹੜੇ ਲੋਟ ਦੇਖ ਸਕਦੇ ਹਾਂਗੇ, ਉਸ ਬਾਰੇ ਥੋੜ੍ਹੀ ਬਹੁਤੀ ਵਿਚਾਰ ਚਰਚਾ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਕਰ ਦਿਓ ਜੀ। ਹੁਣ ਗੱਲ ਕਰ ਲਈਏ ਬਦਾਮ ਦੇ ਲੱਗਣ ਦੇ ਸਮੇਂ ਦੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਚਾਰ ਪੰਜ ਚੀਜ਼ਾਂ ਕਵਰ ਕਰਨੀਆਂ ਨੇ। ਜਿਹੜਾ ਬਦਾਮ ਦਾ ਲੱਗਣ ਦਾ ਟਾਈਮ ਹੋ ਗਿਆ, ਬਦਾਮ ਦੀਆਂ ਕਿਸਮਾਂ ਹੋ ਗਈਆਂ, ਤੇ ਪਾਣੀ ਕਿਸ ਤਰ੍ਹਾਂ ਬੂਟੇ ਨੂੰ ਤੁਸੀਂ ਦੇਣਾ ਗਾ, ਖਾਦ ਕਿਹੜੇ ਸਮੇਂ ਦੇਣੀ ਹੈ, ਕਿੰਨੀ ਖਾਦ ਦੇਣੀ ਹੈ, ਤੇ ਉਸ ਤੋਂ ਇਲਾਵਾ ਜਿਹੜਾ ਕਟਾਈ ਇਹਦੀ ਕਿਹੜੇ ਟਾਈਮ ਜਿਹੜੀ ਬੂਟੇ ਦੀ ਕਰਨੀ ਹੈਗੀ। ਬਾਕੀ ਹੋਰ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਰੱਖ ਰਖਾਵ ਦੇ ਵਿੱਚ ਤੁਸੀਂ ਕਿਵੇਂ ਬੂਟੇ ਦੀ ਸਾਂਭ ਸੰਭਾਲ ਕਰਨੀ ਉਹਦੇ ਬਾਰੇ ਜਿਹੜੀ ਗੱਲਬਾਤ ਕਰਾਂਗੇ। ਸੋ ਪਹਿਲੀ ਗੱਲ ਕਰ ਲਈਏ ਬੂਟੇ ਨੂੰ ਲਾਉਣ ਦੇ ਸਮੇਂ ਦੀ। ਬੂਟੇ ਨੂੰ ਲਾਉਣ ਦੇ ਸਮੇਂ ਦੀ ਗੱਲ ਕਰੀਏ ਤਾਂ ਬੂਟਾ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਤੁਸੀਂ ਨੰਗੀ ਜੜ੍ਹ ਵਾਲਾ ਬੂਟਾ ਲਾ ਸਕਦੇ ਹੋਗੇ, ਜਿਹਨੂੰ ਕਿ ਡੋਰਮੈਂਟ ਸਟੇਜ ਕਿਹਾ ਜਾਂਦਾ। ਜੇ ਪੰਜਾਬੀ ਦੇ ਵਿੱਚ ਕਹੀਏ ਤਾਂ ਸੁਸਤ ਅਵਸਥਾ ਹੁੰਦੀ ਹੈ। ਉਸ ਸਮੇਂ ਬੂਟੇ ਦੇ ਉੱਪਰੋਂ ਬਿਲਕੁਲ ਪੱਤੇ ਜਿਹੜੇ ਝੜੇ ਹੁੰਦੇ ਹੈਗੇ, ਤੇ ਜਿਹੜਾ ਬੂਟੇ ਨੇ ਫਟਾਰ ਲੈਣੀ ਸ਼ੁਰੂ ਕਰਨੀ ਹੁੰਦੀ ਹੈ ਉਹ ਫਰਵਰੀ ਮਾਰਚ ਦੇ ਵਿੱਚ ਕਰਨੀ ਹੁੰਦੀ ਹੈ। ਸੋ ਬੂਟੇ ਨੂੰ ਜਦੋਂ ਤੁਸੀਂ ਡੋਰਮੈਂਟ ਅਵਸਥਾ ਦੇ ਵਿੱਚ ਵਧੀਆ ਟੋਆ ਬਣਾ ਕੇ ਤੁਸੀਂ ਧਰਤੀ ਦੇ ਵਿੱਚ ਲਾ ਦੋਗੇ ਤਾਂ ਉਹਨੇ ਆਪਦੇ ਜੜ੍ਹਾਂ ਦੇ ਵਿਕਾਸ ਦੇ ਨਾਲ ਨਾਲ ਜਿਹੜਾ ਪੱਤਿਆਂ ਦਾ ਵਿਕਾਸ ਕਰਨਾ ਸ਼ੁਰੂ ਕਰ ਦੇਣਾ, ਤੇ ਗਰਮੀ ਦੇ ਵਧਣ ਤੋਂ ਪਹਿਲਾਂ ਪਹਿਲਾਂ ਬੂਟੇ ਦੇ ਉੱਪਰ ਕਾਫੀ ਸਾਰੇ ਪੱਤੇ ਜਿਹੜੇ ਹੋ ਜਾਂਦੇ ਹੈਗੇ। ਕਈ ਵਾਰ ਮੁੱਖ ਗਲਤੀ ਇੱਥੇ ਇਹ ਕਰਦੇ ਹਾਂ ਆਪਾਂ ਕਿ ਥੋੜ੍ਹੇ ਪੱਤੇ ਹੁੰਦੇ ਆਪਣੇ ਬੂਟੇ ਦੇ ਉੱਪਰ ਤੇ ਉਹ ਧੁੱਪ ਜ਼ਿਆਦਾ ਹੋਣ ਕਰਕੇ ਉਹ ਉਹ ਧੁੱਪ ਨੂੰ ਨਹੀਂ ਝੱਲ ਸਕਦਾ ਤੇ ਜਿਹੜਾ ਬੂਟਾ ਮਰ ਜਾਂਦਾ ਗਾ। ਸੋ ਬੂਟਾ ਵਧੀਆ ਕਿਸਮ ਦਾ ਤੇ ਵਧੀਆ ਜਿਹੜੀ ਸਿਹਤ ਦਾ ਹੀ ਤੁਸੀਂ ਲਾਉਣਾ ਗਾ। ਉਹ ਦਸੰਬਰ ਜਨਵਰੀ 'ਚ ਲਾਇਆ ਜਾ ਸਕਦਾ, ਉਸ ਨੂੰ ਤੁਸੀਂ ਫਰਵਰੀ ਮਾਰਚ ਦੇ ਵਿੱਚ ਥੈਲੀ ਵਾਲਾ ਬੂਟਾ ਲਾ ਸਕਦੇ ਹੋ, ਜਾਂ ਫਿਰ ਉਹਨੂੰ ਜੁਲਾਈ ਅਗਸਤ ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਥੈਲੀ ਵਾਲਾ ਬੂਟਾ ਜਿਹੜਾ ਤੁਸੀਂ ਲਾ ਸਕਦੇ ਹੋਗੇ। ਸੋ ਅੱਗੇ ਕਰ ਲਈਏ ਕਿਸਮਾਂ ਦੀ ਗੱਲ। ਕਿਸਮਾਂ ਦੋ ਕਿਸਮਾਂ ਜਿਹੜੀਆਂ ਮੁੱਖ ਤੌਰ ਤੇ ਲਾਈਆਂ ਜਾ ਰਹੀਆਂ ਨੇਗੀਆਂ, ਬਦਾਮ ਕਾਗਜ਼ੀ ਤੇ ਬਦਾਮ ਗੁਰਬੰਦੀ। ਇਹ ਕਿਸਮਾਂ ਦੇ ਜਿਹੜੇ ਪੱਤੇ ਆ ਲਗਭਗ ਆੜੂ ਨਾਲ ਮਿਲਦੇ ਹੁੰਦੇ ਆ, ਪਰ ਆੜੂ ਨਾਲੋਂ ਜਿਹੜਾ ਤੁਸੀਂ ਇਹਨਾਂ ਦਾ ਵਖਰੇਵਾਂ ਕਿਵੇਂ ਦੇਖਣਾ ਗਾ, ਜਿਹੜਾ ਇਸ ਕਿਸਮ ਦਾ ਜਿਵੇਂ ਗੱਲ ਕਰ ਲਈਏ ਕਿ ਇਹ ਆੜੂ ਦਾ ਪੱਤਾ ਹੈਗਾ, ਬਦਾਮ ਦਾ ਪੱਤਾ ਹੈਗਾ, ਤਾਂ ਜਿਹੜਾ ਇਹ ਬਰੀਕ ਹੋਊਗਾ ਜੀ, ਬਰੀਕ ਹੋਊਗਾ। ਇੱਕ ਜਿਹੜਾ ਇਹਦਾ ਲੀਫ ਬਲੇਡ ਹੁੰਦਾ ਯਾਨੀ ਕਿ ਸਾਈਡ ਵਾਲਾ ਹੁੰਦਾ, ਉਹਦੇ 'ਤੇ ਜਿਹੜੇ ਕੱਟ ਜ਼ਿਆਦਾ ਹੁੰਦੇ ਨੇਗੇ, ਤੇ ਜਿਹੜਾ ਆੜੂ ਦਾ ਪੱਤਾ ਹੁੰਦਾ ਉਹ ਇਹਦੇ ਨਾਲੋਂ ਚੌੜਾ ਹੁੰਦਾ ਹੈਗਾ। ਇਹ ਗੂੜਾ ਹਰਾ ਹੁੰਦਾ, ਆੜੂ ਦਾ ਪੱਤਾ ਥੋੜ੍ਹਾ ਜਿਹਾ ਪੀਲੇਪਣ ਦੇ ਵਿੱਚ ਹੁੰਦਾ ਹੈਗਾ। ਸੋ ਇਸ ਤਰ੍ਹਾਂ ਤੁਸੀਂ ਪਛਾਣ ਕਰ ਸਕਦੇ ਹੋਗੇ। ਬਾਕੀ ਫਲ ਲੱਗਣ ਤੋਂ ਤੁਸੀਂ ਪਛਾਣ ਕਰ ਸਕਦੇ ਹੋਗੇ। ਫਲ ਦੇ ਵਿੱਚ ਕੀ ਅੰਤਰ ਹੁੰਦਾ, ਜਿਹੜਾ ਆੜੂ ਦਾ ਫਲ ਉਹ ਗੋਲਾਈ ਦੇ ਵਿੱਚ ਲੱਗਦਾ, ਇਹਦਾ ਜਿਹੜਾ ਲੰਬਾਈ ਦੇ ਵਿੱਚ ਫਲ ਆਊਗਾ। ਸੋ ਲਗਭਗ ਮਿਲਦਾ ਹੈ ਆੜੂ ਨਾਲ ਹੀ ਹੁੰਦਾ ਬੂਟਾ, ਪਰ ਜਿਹੜੇ ਇਹਦੇ ਦੋ ਤਿੰਨ ਅੰਤਰਾਂ ਦੇ ਨਾਲ ਤੁਸੀਂ ਪਤਾ ਕਰ ਸਕਦੇ ਹੋ ਕਿ ਬੂਟਾ ਆੜੂ ਦਾ ਜਾਂ ਬਦਾਮ ਦਾ ਹੈਗਾ। ਸੋ ਇਸ ਤੋਂ ਇਲਾਵਾ ਜਿਹੜੀ ਸਿੰਚਾਈ ਦੀ ਗੱਲ ਕਰ ਲਈਏ, ਸਿੰਚਾਈ ਇਸ ਬੂਟੇ ਨੂੰ ਜਿਹੜਾ ਮਾਰਚ, ਅਪ੍ਰੈਲ, ਮਈ, ਜੂਨ ਇਹਨਾਂ ਮਹੀਨਿਆਂ ਦੇ ਵਿੱਚ ਹਰੇਕ ਤੀਜੇ ਚੌਥੇ ਦਿਨ ਵਧੀਆ ਪਾਣੀ ਬੂਟੇ ਨੂੰ ਚਾਹੀਦਾ ਹੈਗਾ, ਪਰ ਪਾਣੀ ਜਿਹੜਾ ਤਣੇ ਤੋਂ ਦੂਰ ਹੋਣਾ ਚਾਹੀਦਾ ਹੈਗਾ। ਪਾਸੇ 'ਤੇ ਤੁਹਾਡਾ ਥੜਾ ਬਣਾਇਆ ਗਿਆ ਹੋਣਾ ਚਾਹੀਦਾ ਹੈਗਾ। ਥੜਾ ਬਣਾਉਣ ਦੇ ਨਾਲ ਤਿੰਨ ਚਾਰ ਸਮੱਸਿਆਵਾਂ ਤੋਂ ਤੁਹਾਨੂੰ ਜਿਹੜੀ ਨਿਜਾਤ ਮਿਲਣੀ ਹੈ। ਇੱਕ ਤਾਂ ਬੂਟੇ ਦਾ ਪੀਲਾਪਣ ਰੁਕ ਜਾਂਦਾ ਉਹਦੇ ਨਾਲ, ਦੂਜਾ ਜਿਹੜਾ ਜ਼ਿਆਦਾ ਪਾਣੀ ਦੇ ਧੱਕੇ ਨਾਲ ਬੂਟਾ ਕਈ ਵਾਰ ਸੁੱਕਣ ਲੱਗ ਜਾਂਦਾ ਹੈਗਾ, ਉਹਦਾ ਬਚਾਅ ਵੀ ਜਿਹੜਾ ਇਸ ਤਰ੍ਹਾਂ ਥੜਾ ਬਣਾ ਕੇ ਪਾਣੀ ਦੇਣ ਨਾਲ ਤੁਹਾਡਾ ਰਹਿ ਜਾਂਦਾ ਹੈਗਾ। ਸੋ ਇਸ ਤੋਂ ਬਾਅਦ ਖਾਦ ਦੀ ਗੱਲ ਕਰ ਲਈਏ, ਰੂੜੀ ਦੀ ਗਲੀ ਸੜੀ ਖਾਦ ਤੁਸੀਂ ਦਸੰਬਰ ਜਨਵਰੀ ਦੇ ਮਹੀਨੇ ਇੱਕ ਸਾਲ ਦੇ ਬੂਟੇ ਨੂੰ ਦਸ ਤੋਂ ਬਾਰਾਂ ਕਿੱਲੋ, ਪੰਦਰਾਂ ਕਿੱਲੋ ਤੱਕ ਦੇ ਸਕਦੇ ਹੋਗੇ, ਪਰ ਉਹ ਗਲੀ ਸੜੀ ਹੋਣੀ ਚਾਹੀਦੀ ਹੈਗੀ। ਜੇ ਦੋ ਸਾਲ ਦਾ ਬੂਟਾ ਤਾਂ ਉਹ ਵੀਹ ਕਿੱਲੋ, ਜੇ ਤਿੰਨ ਦਾ ਤਾਂ ਉਹਨੂੰ ਤੀਹ ਕਿੱਲੋ ਤੁਸੀਂ ਕਰ ਦੇਣਾ ਗਾ। ਬਾਕੀ ਛਿੜਕਾਅ ਵਗੈਰਾ ਦੀ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਖਲ ਵਗੈਰਾ ਭਿਉਂ ਕੇ ਇਹਦੇ ਉੱਪਰ ਛਿੜਕ ਸਕਦੇ ਹੋਗੇ, ਪਾਥੀਆਂ ਦਾ ਪਾਣੀ ਛਿੜਕ ਸਕਦੇ ਹੋ, ਖੱਟੀ ਲੱਸੀ ਦਾ ਛਿੜਕਾਅ ਜਿਹੜਾ ਉੱਲੀਨਾਸ਼ਕ ਦੇ ਤੌਰ 'ਤੇ ਇਹਦੇ ਉੱਪਰ ਕੀਤਾ ਜਾ ਸਕਦਾ ਗਾ। ਜਿਹੜੀ ਜਿੰਕ ਦੀ ਘਾਟ, ਲੋਹੇ ਦੀ ਘਾਟ ਜਾਂ ਮੈਗਨੀਸ਼ੀਅਮ ਦੀ ਘਾਟ ਆਉਂਦੀ ਆ, ਉਹਨੂੰ ਤੁਸੀਂ ਗੰਡੋਆ ਖਾਦ ਪਾ ਕੇ ਦੂਰ ਕਰ ਸਕਦੇ ਹੋਗੇ। ਗੰਡੋਆ ਖਾਦ ਕਿਸੇ ਵੀ ਜਿਹੜਾ ਮਹੀਨੇ ਦੇ ਵਿੱਚ ਦਿੱਤੀ ਜਾ ਸਕਦੀ ਹੈ ਅਤੇ ਜਿਹੜੀ ਦੋ ਤੋਂ ਤਿੰਨ ਕਿੱਲੋ ਤੁਸੀਂ ਮਹੀਨੇ ਮਹੀਨੇ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਵਕਫੇ ਦੇ ਨਾਲ ਬੂਟੇ ਨੂੰ ਦਿੰਦੇ ਰਹਿਣਾ ਗਾ। ਅਤੇ ਕਟਾਈ ਦੀ ਗੱਲ ਕਰੀਏ, ਕਟਾਈ ਜਿਹੜੀ ਦਸੰਬਰ ਜਨਵਰੀ ਦੇ ਮਹੀਨੇ ਜਦੋਂ ਸੁਸਤ ਅਵਸਥਾ ਦੇ ਵਿੱਚ ਬੂਟਾ ਹੁੰਦਾ ਗਾ, ਉਸ ਸਮੇਂ ਮੇਨ ਤਿੰਨ ਬ੍ਰਾਂਚਾਂ ਰੱਖ ਕੇ ਉਹਨਾਂ ਨੂੰ ਅੱਗੇ ਲਿਜਾਣਾ ਆਪਾਂ ਅਤੇ ਤੀਹ ਕੁ ਸੈਂਟੀਮੀਟਰ ਮੇਨ ਤਣਾ ਹੋਣਾ ਚਾਹੀਦਾ, ਉਦੋਂ ਬਾਅਦ ਤਿੰਨ ਬ੍ਰਾਂਚਾਂ ਰੱਖਣੀਆਂ ਅਤੇ ਬਾਕੀ ਕਟਾਈ ਸਮੇਂ ਜਿਹੜੀ ਪੂਰੀ ਵੀਡੀਓ ਤੁਹਾਡੇ ਨਾਲ ਜਿਹੜੀ ਆਪਾਂ ਸਾਂਝੀ ਕਰ ਦੇਵਾਂਗੇ। ਸੋ ਇਹ ਸੀ ਜਿਹੜੀ ਬਦਾਮ ਬਾਰੇ ਜਾਣਕਾਰੀ। ਉਮੀਦ ਕਰਦੇ ਹਾਂ ਕਿ ਤੁਹਾਡੇ ਨਾਲ ਲਈ ਜਿਹੜੀ ਇਹ ਲਾਹੇਵੰਦ ਸਾਬਤ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।